ਲਓ ਜੀ ਦੋਸਤੋ, ਤੁਹਾਨੂੰ ਅਸੀਂ ਅੱਜ ਇੱਕ ਪੁਰਾਣੀ ਖੇਡ ਬਾਂਦਰ ਕਿੱਲਾ, ਜਿਹੜੀ ਕਿ ਪਹਿਲਾਂ ਬਹੁਤ ਪ੍ਰਚਲਿਤ ਸੀ ਹਨਾ, ਤੇ ਬੱਚੇ ਖੇਡ ਰਹੇ ਨੇ ਤੇ ਮਿਲਦੇ ਆ ਬੱਚਿਆਂ ਨੂੰ।
ਠੀਕ ਆ ਜੀ।
ਸਤਿ ਸ਼੍ਰੀ ਅਕਾਲ। ਤੁਸੀਂ ਫਿਰ ਅੱਜ ਬਾਂਦਰ ਕਿੱਲਾ ਖੇਡ ਖੇਡੀ ਜਾਂਦੇ ਹੋ?
ਹਾਂਜੀ, ਅਸੀਂ ਸਾਨੂੰ ਛੁੱਟੀਆਂ ਹੋਈਆਂ ਵਾਂਗਾ ਜੀ, ਹੁਣ ਅਸੀਂ ਹੁਣ ਸਕੂਲ ਦਾ ਕੰਮ ਕਰਤਾ ਜੀ ਪੂਰਾ।
ਠੀਕ ਹੈ।
ਅਸੀਂ ਹੁਣ ਵੇ- ਅਸੀਂ ਹੁਣ ਵਿਹਲੇ ਹੁੰਦੇ ਆ ਜੀ। ਅਸੀਂ ਬੱਚੇ ਕਈ ਮੋਬਾਈਲ ਦੇਖਦੇ ਨੇ, ਵੱਧ ਤੋਂ ਵੱਧ ਗੇਮਾਂ ਖੇਡਣਾ ਵੀ ਮੋਬਾਈਲ ਨਾ ਦੇਖਣਾ, ਅੱਖਾਂ ਖਰਾਬ ਹੁੰਦੀਆਂ।
ਅੱਛਾ, ਵੀ ਜਿਹੜੀਆਂ ਤੁਸੀਂ ਬਾਂਦਰ ਕਿੱਲਾ ਜਾਂ ਗੋਲੀਆਂ, ਕੱਚ ਦੀਆਂ ਗੋਲੀਆਂ ਜਿਵੇਂ ਖੇਡਦੇ ਆ, ਜਾਂ ਕੁੜਕਾਨਾ ਜਾਂ ਖਿੱਦੋ ਖੁੰਡੀ, ਐਦਾਂ ਦੀਆਂ ਖੇਡਾਂ ਖੇਡ ਰਹੇ ਹੋ ਤੁਸੀਂ?
ਹਾਂਜੀ। ਹਾਂਜੀ।
ਵੀ ਅ, ਸਕੂਲ ਦਾ ਕੰਮ ਤੁਹਾਡਾ ਨਿਬੜ ਚੁੱਕਿਆ ਹੈ।
ਹਾਂਜੀ।
ਤੇ ਤੁਸੀਂ ਜਿਹੜੀਆਂ ਦੂਸਰੀਆਂ ਮੋਬਾਈਲ ਛੱਡ ਕੇ ਇਸ ਖੇਡਾਂ ਵੱਲ ਤੁਹਾਡਾ ਰੁਚੀ ਰੁਚੀ ਹੈ।
ਹਾਂਜੀ।
ਲਓ ਜੀ, ਤੁਹਾਨੂੰ ਇਸ ਅ, ਖੇਡ ਬਾਰੇ, ਜਿਹੜੀ ਬਾਂਦਰ ਕਿੱਲਾ ਖੇਡ ਹੈ, ਇਹਦੇ ਬਾਰੇ ਜਾਣਕਾਰੀ ਵੀ ਦੇ ਦਈਏ। ਜਿਹੜੀ ਸਟਾਰਟਿੰਗ ਹੈ ਉਹ ਜਿਵੇਂ ਬੱਚੇ ਤਾੜੀਆਂ ਮਾਰ ਕੇ ਹੱਥ ਜੋੜਦੇ ਆ ਤੇ ਜਾਂ ਹੱਥ ਉਹਨਾਂ ਨੇ ਪੁੱਠੇ ਸਿੱਧੇ ਕਰਨੇ ਹੁੰਦੇ ਆ। ਜਿਹੜੇ ਬੱਚੇ ਦੇ ਹੱਥ ਪੁੱਠੇ ਜਾਂ ਸਿੱਧੇ ਰਹਿ ਜਾਂਦੇ ਨੇ ਤੇ ਜਾਂ ਹੱਥ ਜੁੜੇ ਰਹਿ ਜਾਂਦੇ ਨੇ, ਉਹ ਬੱਚੇ ਦੇ ਸਿਰ ਦਾਵੀ ਆ ਜਾਂਦੀ ਹੈ, ਉਹਨੇ ਜਾ ਕੇ ਉਹ ਰੱਸੇ ਨੂੰ ਪਕੜਨਾ ਹੁੰਦਾ। ਰੱਸਾ ਪਕੜਨ ਤੋਂ ਬਾਅਦ ਬੱਚੇ ਚੱਪਲਾਂ ਲਾ ਕੇ ਤਾਂ ਉਹ ਬੱਚੇ ਅ, ਮਗਰ ਮਗਰ ਉਹਦੇ ਅ, ਚੱਪਲਾਂ ਚੁੱਕਦੇ ਨੇ। ਚੱਪਲਾਂ ਚੁੱਕਣ ਤੋਂ ਬਾਅਦ ਜਦੋਂ ਇੱਕ ਦੋ ਚੱਪਲਾਂ ਰਹਿ ਜਾਂਦੀਆਂ ਨੇ ਤਾਂ ਲਾਸਟ ਦੇ ਵਿੱਚ ਜਿਹੜਾ ਬੱਚਾ ਦਾਵੀ ਦੇ ਰਿਹਾ ਹੁੰਦਾ ਹੈ, ਤਾਂ ਉਹ ਬੱਚਾ ਭੱਜ ਜਾਂਦਾ ਜਿੱਥੇ ਉਹਨੇ ਮਤਲਬ ਆਪਦੀ ਜਗ੍ਹਾ ਨੂੰ ਹੱਥ ਲਾ ਕੇ ਵਾਪਸ ਮੁੜਨਾ ਹੁੰਦਾ ਹੈ। ਸਾਡੇ ਨਾਲ ਹੋਰ ਵੀ ਬੱਚੇ ਜੁੜੇ ਹੋਏ ਨੇ ਹਨਾ, ਤੇ ਅਸੀਂ ਇਹ ਬੱਚਿਆਂ ਨੂੰ ਜਾਣਦੇ ਹਾਂ। ਬੱਚਿਓ, ਤੁਹਾਨੂੰ ਜਿਹੜੀਆਂ ਖੇਡਾਂ ਹੈਗੀਆਂ ਪੁਰਾਣੀਆਂ ਸਾਡੀਆਂ ਖੇਡਾਂ ਹਨਾ, ਇਹ- ਇਹ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ?
ਇਹ ਸਾਨੂੰ ਬਹੁਤ ਵਧੀਆ ਲੱਗਦੀਆਂ। ਅਸੀਂ ਗੁੱਲੀ ਡੰਡਾ ਖੇਡਦੇ ਹਾਂ, ਡੰਡਾ ਡੁੱਕਣੀ, ਇੱਦਾਂ ਦਾ ਬੰਟੇ ਵੀ ਖੇਡਦੇ ਹਾਂ ਜੀ ਬੰਦ।
ਅੱਛਾ, ਅਸੀਂ ਸਾਰੇ ਬੱਚੇ ਰਲ ਕੇ ਤੁਸੀਂ ਗੁੱਲੀ ਡੰਡਾ, ਬੰਟੇ, ਡੰਡਾ ਡੁੱਕ, ਜਾਨੀ ਜਿਵੇਂ ਖਿੱਦੋ ਖੁੰਡੀ ਵਾਲਾ ਖੇਡਦੇ ਹੁੰਦੇ ਸੀਗੇ, ਉਹ ਖਿੱਦੋ ਵਿੱਚ ਹਨਾ, ਸਾਰੀਆਂ ਤੁਸੀਂ ਖੇਡਾਂ ਖ- ਖੇਡਦੇ ਹੋ।
ਹਾਂਜੀ। ਹਾਂਜੀ।
ਜਾਨੀ ਤੁਸੀਂ ਮੋਬਾਈਲ ਕਿੰਨਾ ਕੁ ਯੂਜ਼ ਕਰਦੇ ਹੋ?
ਘੱਟ ਹੀ ਕਰਦੇ ਹਾਂ।
ਅਸੀਂ ਤੁਸੀਂ ਘੱਟ ਯੂਜ਼ ਕਰਦੇ ਹੋ ਮੋਬਾਈਲ, ਕੱਲਾ ਜਿਹੜਾ ਸਕੂਲ ਦਾ ਕੰਮ ਆਉਂਦਾ ਉਹੀ ਯੂਜ਼ ਕਰਦੇ ਹੋ, ਦੂਜਾ ਤੁਸੀਂ ਸਾਰੇ ਬੱਚੇ ਹੀ ਖੇਡਦੇ ਹੋ। ਲਓ ਜੀ ਦੋਸਤੋ, ਸਾਡੇ ਇਸ ਚੈਨਲ ਦੇ ਜ਼ਰੀਏ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਜਰੂਰ ਦੱਸਿਓ ਵੀ ਸਾਡੀ ਜਿਹੜੀ ਇਹ ਬਾਂਦਰ ਕਿੱਲਾ ਖੇਡ ਬੱਚੇ ਖੇਡਦੇ ਨੇ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।